ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਚਲੀ ਲਾਈਟ, ਲਾਈਟ ਚਲੀ। ਇਹ ਜਿਹੜਾ ਮੈਂ ਲੇਖ ਸਾਂਝਾ ਕਰਨ ਲੱਗਾ, ਇਹ ਪਹਿਲੀ ਵਿਸਾਖ ਦਾ ਹੈ, ਸਵੇਰ ਦੀ ਲਿਖਤ ਹੈ। ਮਹਾਰਾਜ ਨੇ ਇਹ ਲਿਖਤ ਲਿਖਾਈ, ਬੜੀ ਪਿਆਰੀ ਲਿਖਤ ਹੈ। ਵਿਚਾਰ ਨਹੀਂ ਕਰਾਂਗੇ, ਵਿਚਾਰ ਕਰਾਂਗੇ ਫਿਰ ਲੰਬਾ ਹੋ ਜਾਏਗਾ। ਇਸ ਕਰਕੇ ਸਾਰੇ ਹਰ ਸੰਗਤ ਸੁਣਨ ਦੀ ਕੋਸ਼ਿਸ਼ ਕਰਨਾ, ਸਮਝਣ ਦੀ। ਇਹ ਉਸ ਟਾਈਮ ਦੋ ਸੌ ਬਹੱਤਰ ਸਾਲ ਹੋ ਗਏ ਸੀ ਗੁਰੂ ਗੋਬਿੰਦ ਮਹਾਰਾਜ ਨੂੰ ਪੂਰੇ ਹੋਣ ਜਦੋਂ ਦੀ ਲਿਖਤ ਹੈ। ਵਿਸਾਖ ਕਹੇ ਮੈਂ ਪ੍ਰਾਣੀ ਮੰਗ, ਵਿਸਾਖ ਕਹੇ ਮੇਰੀ ਪ੍ਰਾਣੀ ਮੰਗ, ਸੰਮਤ ਸ਼ਹਿਨਸ਼ਾਹੀ ਅੱਠ ਝੋਲੀ ਪਾਈਆ। ਗੋਬਿੰਦ ਵਿਸਾਖੀ ਦੇ ਦੋ ਸੌ ਬਹੱਤਰ ਸਾਲ ਗਏ ਲੰਘ, ਲੇਖਾ ਪੂਰਬ ਪਟਨੇ ਵਾਲਾ ਰਿਆ ਵਖਾਈਆ। ਧਰਮ ਸਿੱਖੀ ਦਾ ਚੜਿਆ ਕਿਸੇ ਨਾ ਰੰਗ, ਗੁਰੂ ਚੇਲੇ ਰਹੇ ਸੁਨਾਈਆ। ਅੰਤਰ ਤ੍ਰਿਸ਼ਨਾ ਬਾਹਰ ਨੰਗ, ਧੀਰਜ ਧੀਰ ਨਾ ਕੋਇ ਤਰਾਈਆ। ਸਤਿਗੁਰ ਦਿਸੇ ਕਿਸੇ ਨਾ ਸੰਗ, ਸਗਲਾ ਸੰਗ ਨਾ ਕੋਇ ਵਿਖਾਈਆ। ਮੇਰੀ ਇੱਕ ਬੇਨਤੀ ਸਿੰਘ ਮਨਜੀਤ ਦੀ ਸਮਾਧ ਪਿੱਛੇ ਡੱਠਾ ਹੋਵੇ ਪਲੰਗ, ਮੁਖ ਲਹਿੰਦੀ ਦਿਸ਼ਾ ਰਖਾਈਆ। ਭਗਤ ਦਰ ਭਗਤ ਦਵਾਰ ਦਰਵਾਜ਼ੇ ਨਾਲ ਟੰਗਿਆ ਹੋਵੇ ਤਾਰਾ ਚੰਦ, ਪੁੱਠਾ ਕਰ ਲਟਕਾਈਆ। ਜੋਤੀ ਜੋ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਦਰ ਤੇਰੇ ਆਸ ਰਖਾਈਆ। ਵਿਸਾਖ ਕਹੇ ਮੈਂ ਆਇਆ ਫਿਰਦਾ ਤੁਰਦਾ, ਦਰ ਠਾਂਡੇ ਸੀਸ ਨਵਾਈਆ।
ਤੇਰੇ ਚਰਨਾਂ ਹਾਜ਼ਰ ਹੋਵੇ ਇੱਕ ਮੁਰਗਾ, ਕਲਗੀ ਸੋਹਣੀ ਸੀਸ ਸੁਹਾਈਆ। ਇਹ ਲਹਿਣਾ ਆਨੰਦਪੁਰ ਦਾ, ਪੁਰੀਆਂ ਲੋਆਂ ਤੂੰ ਬਾਰ ਸਮਝਾਈਆ। ਹੁਕਮ ਸੁਣਨਾ ਅਗੰਮੇ ਸ਼ੋਰ ਦਾ, ਕੀ ਸ਼ੋਰ ਆਪਣੀ ਖਲ ਖਲਾਈਆ। ਸੌਰੀ, ਇੱਥੇ ਖਲ ਲਿਖਿਆ, ਖਲ ਨਹੀਂ ਖੇਲ ਹੋਣਾ ਹੈ। ਆਪਣੀ ਖੇਲ ਖਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਵਿਸਾਖ ਕਹੇ ਤੇਰਾ ਜਲਵਾ ਤੱਕਣਾ ਨੂਰ ਨੂਰ, ਨਿਰਾਨੇ ਬੇਪਰਵਾਹੀਆ। ਇੱਕ ਬੱਚਾ ਹਾਜ਼ਰ ਕਰਨਾ ਸੂਰ, ਮੇਰੀ ਆਸਾ ਮੰਗ ਮੰਗਾਈਆ। ਵੱਡਾ ਕੱਟਾ ਨਾਲ ਹੋਵੇ ਜ਼ਰੂਰ, ਬਾਲੀ ਬੁੱਧ ਦੁਹਾਈਆ। ਲੇਖਾ ਲਿਖਿਆ ਹੋਵੇ ਅੰਗਦ ਨਾਲ ਖੜੂ ਖਡੂਰ, ਅੰਗੀਕਾਰ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਧੁਰ ਦੇ ਮਾਲਕ ਦਿਆ ਕਮਾਈਆ। ਵਿਸਾਖ ਕਹੇ ਮੈਂ ਵੇਖਦਾ ਰਿਹਾ ਜਗਤ, ਸੀਨੀ ਸਕਰਾ ਸੀਨੀ ਸਕਰਾ ਰਸ ਰਸਨਾ ਨਾਲ ਵਡਿਆਈਆ। ਮੇਰੀ ਆਸ਼ਾ ਮੇਰੇ ਹਜੂਰ ਹਾਜ਼ਰ ਹੋਵੇ ਇੱਕ ਬੱਕਰਾ, ਆਜੂ ਵੰਡ ਨਾ ਕੋਈ ਵੰਡਾਈਆ। ਪੰਜਾਂ ਗੁਰਮੁਖਾਂ ਹੋਵੇ ਪਗੜਾ, ਪਗੜੀ ਸੀਸ ਨਾ ਕੋਈ ਟਿਕਾਈਆ। ਉਹ ਜਿਹੜੇ ਪੰਜ ਗੁਰਮੁਖ ਜਿਹਨਾਂ ਬੱਕਰਾ ਪਗੜਾ ਹੋਏਗਾ, ਉਹਨਾਂ ਦੇ ਸੀਸ ਤੇ ਕੋਈ ਪਗੜੀ ਨਹੀਂ ਹੋਏਗੀ। ਸੁਰ ਤਿੰਨਾਂ ਸੂਰ ਤਿੰਨਾਂ ਲੱਤਾਂ ਤੂੰ ਹੋਵੇ ਜਕੜਾ, ਅਗਲੀ ਖਾਲੀ ਇੱਕ ਰਖਾਈਆ। ਮੁਰਗਾ ਗਰਦਨ ਤੂੰ ਹੋਵੇ ਪਕੜਾ, ਸੱਜਾ ਹੱਥ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਧੁਰ ਦਾ ਮਾਲਕ ਹੋਣਾ ਸਹਾਈਆ। ਵਿਸਾਖ ਕਹੇ ਤੂੰ ਮੁਰਸ਼ਦ ਮਲੰਗ ਬਣਨਾ ਬੇਪਰਵਾਹ, ਬੇਪਰਵਾਹੀ ਵਿੱਚ ਸਮਾਈਆ।
ਮੁਖ ਤੂੰ ਲਾਉਣੀ ਕਾਲੀ ਸ਼ਾਹ, ਮੁਖ ਤੇ ਲਾਉਣੀ ਕਾਲੀ ਸ਼ਾਹ, ਸੁਆਹ ਜਗਤ ਵਾਲੀ ਰਮਾਈਆ। ਮਸਤਕ ਤਰਸੂਲ ਲਾਉਣਾ ਬਣਾ, ਸ਼ੰਕਰ ਲੇਖਾ ਰਹੇ ਨਾਰਾਈਆ। ਜ਼ਬਾਨ ਨਾਲ ਲੈਣੀ ਕਰਾ, ਜ਼ਬਾਨ ਲਾਲ ਲੈਣੀ ਕਰਾ, ਦੁਰਗਾ ਬੈਠੀ ਅੱਖ ਉਠਾਈਆ। ਨੇਤਰ ਸੁੰਦਰ ਲੈਣਾ ਸੁਹਾ, ਨੇਤਰ ਸੰਧੂਰ ਲੈਣਾ ਸੁਹਾ, ਸੀਤਾ ਰਾਮ ਸੀਸ ਨਵਾਈਆ। ਬੁੱਲ੍ਹ ਨੀਲ- ਨੀਲੇ ਲੈਣੇ ਬਣਾ, ਰਾਧੇ ਕ੍ਰਿਸ਼ਨ ਬਜੇ ਵਧਾਈਆ। ਕਾਲਾ ਲਿਬਾਸ ਲੈਣਾ ਸੁਹਾ, ਮੂਸਾ ਈਸਾ ਮੁਹੰਮਦ ਵੇਖਣ ਚਾਈ ਚਾਈਆ। ਸ਼ਾਇਦ ਉਸ ਟਾਈਮ ਸੱਚੇ ਪਿਤਾ ਨੇ ਕਾਲਾ ਲਿਬਾਸ ਪਹਿਨਿਆ ਸੀ ਉਸ ਟਾਈਮ ਜਦੋਂ ਵਿਹਾਰ ਕੀਤਾ। ਗਲ ਸਲੀਬ ਲੈਣੀ ਲਟਕਾ, ਸਾਢੇ ਤਿੰਨ ਹੱਥ ਲੰਬਾਈਆ। ਗੋਬਿੰਦਾ ਖੰਡਾ ਲੈਣਾ ਚਮਕਾ, ਦਮਕ ਦ- ਦਮਕ ਦਮਕ ਦਾਮਨੀ ਵਾਲੀ ਦਰੜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਤੇਰੀ ਸਰਨਾਈਆ। ਲੇਖ ਤਾਂ ਕਾਫੀ ਲੰਬਾ ਹੈ, ਟਾਈਮ ਹੋ ਗਿਆ ਹੈ, ਦਾਸ ਇੱਥੇ ਹੀ ਸਮਾਪਤ ਕਰਦਾ ਹੈ। ਹਰ ਬਾਣੀ ਪੜ੍ਹਦਿਆਂ ਲੇਖ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ, ਸੱਚੇ ਪਿਤਾ ਦੇ ਚਰਨਾਂ ਪਾਸੋਂ ਤੇ ਹਰ ਸੰਗਤ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ ਹਾਂ। ਸ਼ਬਦ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।